ਗੱਲ ਵੀਰੇ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ ਵੀਰ ਜੀ?
ਤੇ ਕਿੰਨੇ ਆ ਪਹੂ ਆਪਾਂ ਕੋਲ?
ਆਪਣੇ ਕੋਲ ਵੀਰ ਜੀ ਚਾਰ ਮੱਝਾਂ ਜੀ।
ਚਾਰ ਮੱਝਾਂ ਤੇ ਝੋਟੀਆਂ?
ਹਾਂਜੀ, ਝੋਟੀਆਂ ਦੋ, ਝੋਟੀਆਂ ਦੋ, ਮੱਝਾਂ ਵੀਰ ਜੀ।
ਅੱਛਾ, ਠੀਕ ਠੀਕ। ਮੈਂ ਅੱਜ ਮੱਝਾਂ ਹੀ ਕਹੀ ਜਾਂਦਾ।
ਨਹੀਂ ਵੀਰ ਜੀ, ਮੱਝਾਂ ਚਲੋ ਕਹਿ ਕੇ ਸਕਦੇ ਹਾਂ ਆਪਾਂ, ਦੂਜੇ ਸੂਏ ਆ। ਝੋਟੀਆਂ ਤਾਂ ਹੈ ਝੋਟੀਆਂ ਵਾ, ਦੋ ਝੋਟੀਆਂ ਜੇ, ਦੋ ਮੱਝਾਂ ਜੇ।
ਅੱਛਾ, ਦੂਜੇ। ਠੀਕ ਠੀਕ। ਤੇ ਆਪਣਾ ਨਾਂ ਤੇ ਮੋਬਾਈਲ ਨੰਬਰ ਬੋਲ ਦੇ।
ਵੀਰ ਜੀ, ਨਾਮ ਮੇਰਾ ਪ੍ਰਭ ਜੇ, ਪਿੰਡ ਮੇਰਾ ਪਾਲ ਵਰਪਾਲ ਜੇ, ਤੇ ਬਾਬਾ ਨੌ ਸਿੰਘ ਮਾਲ ਲਾਗੋ ਚਾਰ ਕਿਲੋਮੀਟਰ ਬੈਕ ਸਾਈਡ ਤੇ ਪਿੰਡ ਜੇ ਮੇਰਾ।
ਠੀਕ ਆ।
ਤੇ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਤੇ ਵੀਰ ਤਸੱਲੀ ਤੁਹਾਡੀ ਤੇ ਖੜਨਗੇ ਜਾਂ ਤੁਸੀਂ ਕਰਵਾ ਕੇ ਦੇਣੀ ਆ?
ਇੱਥੋਂ ਵੀਰ ਜੀ ਤਸੱਲੀ ਕਰਕੇ ਖੜੋ ਤੇ ਮੇਰੇ ਕਿੱਲੇ ਵਧੀਆ ਨੂੰ ਮੂੰਹ ਕਰਕੇ ਇੱਥੇ ਤਸੱਲੀ ਜੇ ਮੇਰੀ।
ਹਨਾ ਨਾ ਤਸੱਲੀ ਜਿਹੜਾ ਵੀ ਭੈਣ ਭਰਾ ਆਉਂਦਾ ਨਾ, ਜਿੰਨੇ ਲਾਉਣੇ ਆ ਪੈਸੇ।
ਵੀਰ ਜੀ ਵੇਖੋ, ਗੱਬਣ ਡੰਗਰ ਦੀ ਨਾ ਤਸੱਲੀ ਆਪਣੇ ਡਾਕਟਰ ਦੀ ਕਰਾ ਲੈ ਵੀਰ, ਉਹ ਮੇਰੇ ਡਾਕਟਰ ਤਾਂ ਨਾ ਰਵੇ, ਮੇਰੇ ਡਾਕਟਰ ਨੇ ਚੈੱਕ ਕੀਤੀਆਂ ਮੇਰੇ
ਠੀਕ। ਤੇ ਕਿੰਨੀਆਂ ਗੱਭਣਾਂ ਵਾ?
ਤਿੰਨ ਗੱਭਣਾਂ ਵੀਰ ਜੀ,
ਤੇ ਕਿੰਨੀਆਂ ਤੋਕੜਾਂ ਗੱਭਣਾਂ ਕਿ ਗੱਭਣਾਂ?
ਤੋਕੜਾ ਗੱਭਣਾਂ ਵੀਰ ਜੀ ਕਹਿ ਸਕਦੇ ਆਪਾਂ।
ਠੀਕ ਆ। ਥਣ ਪਾਸ ਕਰਾਉਣ ਵਾਲੇ ਹੈਗੇ ਆ।
ਦੁੱਧ ਥੋੜਾ ਥਣ ਥਣ ਪਾਸ ਕਰਾਉਣ ਵਾਲੇ ਵੀਰ ਜੀ, ਅੱਠ ਅੱਠ ਨੌ ਨੌ ਮਹੀਨੇ ਦੇ ਗੱਭਣਾਂ ਮੱਝਾਂ ਦੇ ਥਣ ਪਾਸ ਕਰਾਉਣੇ ਉਹਨਾਂ ਨੇ।
ਆ ਵੀ ਮਤਲਬ ਥਣ ਪਾਸ ਕਰ ਲਓ। ਆ ਥਣ ਹੀ ਪਾਸ ਹੋ ਜਾਣੇ ਆ ਬਸ ਇਹੋ ਹੀ ਆ।
ਹਾਂਜੀ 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 ਵੀਰ ਜੀ। ਤੇ ਆਹ ਸੱਜਰ ਦੀ ਮੱਝ ਵੀਰ ਜੀ,
ਇਹ ਸੱਜਰ ਕਿੰਨੇ ਦਿਨਾਂ ਦਾ ਸੂਆ?
ਇਹ ਸੂਆ ਵੀਰ ਜੀ ਕੋਈ ਹਫ਼ਤੇ ਦਸ ਦਿਨਾਂ ਲਾ ਦੇ ਕੋਈ।
ਹਫਤੇ ਦਸਾਂ ਦਿਨਾਂ ਦਾ ਸੂਆ।
ਹਾਂਜੀ ਹਾਂਜੀ ਵੀਰ ਜੀ।
ਤੇ ਕਿੰਨਵਾਂ ਸੂਆ ਵਾ?
ਸੂਆ ਵੀ ਦੂਜਾ ਲਾ ਲੇ, ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਣੀ ਸਮਝ ਲਾਵੇ, ਇਹ ਵੀ ਆਪਾਂ ਨੂੰ ਨਹੀਂ ਪਤਾ ਇਹ ਗੱਲ ਦਾ ਵੀਰ ਜੀ।
ਆਪਣੀ ਸਮਝ ਲਾ। ਠੀਕ ਠੀਕ ਆ। ਤੇ ਦੁੱਧ ਕਿੰਨਾ?
ਦੋ ਵੀਰ ਜੀ ਨੌ ਦਸ ਕਿਲੋ ਉਥ ਲਿਆ ਹੋਵੇ।
ਨੌ ਦਸ ਕਿਲੋ ਦੁੱਧ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ। ਤੇ ਥੋੜਾ ਜਿਹਾ nili_ravi ਚ ਪੱਖ ਰੱਖਦੀ ਆ।
ਰੱਖਦੀ ਜੀ, ਰੱਖਦੀ ਜੀ।
ਤੇ ਇਹ ਆ ਬੇਲਬਾਲ ਚੰਗੀ ਲੰਮੀ ਆ ਤੇ ਛੋਟੀ ਲੱਤ ਦੀ ਆ, ਮਤਲਬ ਪਿੱਠ ਪੁੜੇ ਦੀ ਪੂਰੀ ਚੌੜੀ ਆ।
ਸਾਫ ਹੈ ਵੀਰ ਜੀ, ਮੱਝ ਸਾਰੀ ਸਾਫ ਹੈ।
ਤੇ ਥਣ ਵੀਰੇ ਦੇ ਪੰਜ ਆ।
ਇਹ ਕਰਮਾਂ ਵਾਲੀ ਵੀਰ, ਕਰਮਾਂ ਵਾਲੀ, ਪੰਜ ਨਹੀਂ ਥਣ, ਕਰਮਾਂ ਵਾਲੀ ਆ ਮੱਝ। ਮੇਰਾ ਵੀਰ ਖਾਲ ਸਿੰਘ ਪਰਲੇ ਬੰਨੇ ਹੋ ਗਏ, ਪਰਲੇ ਬੰਨੇ ਹੋ ਗਏ, ਖਾ ਵੀਰ ਪਰਲੇ ਬੰਨੇ ਥਣ।
ਚਲੋ ਕਰਮਾਂ ਵਾਲੀ ਹੋਵੇ। ਅੱਛਾ, ਉਹ ਚੱਲਦਾ ਵਾ।
ਤੂੰ ਵੀ ਨਾੜ ਚੱਲਦਾ ਵੀਰ, ਚੱਲਦਾ, ਪੰਜ ਸੱਤ ਧਾਰਾਂ ਆਉਂਦੀਆਂ ਆਗੇ।
ਅੱਛਾ, ਪੰਜ ਸੱਤ ਧਾਰਾਂ ਆਉਂਦੀਆਂ ਵਾ।
ਠੀਕ ਆ ਕਿ ਨਹੀਂ ਵੀਰ?
ਦੇਖ ਗਿਆ ਦੇਖ ਗਿਆ।
ਲੈ
ਕਈ ਵਾਰ ਨਹੀਂ ਵੀ ਦੀਦਾ, ਕਈ ਵਾਰ ਸਾਡੇ ਮੰਨ ਲਓ ਪਤਾ ਗੱਲ ਕੀ ਆ ਨਾ, ਕਈ ਵਾਰੀ ਅੱਖਾਂ 'ਚ ਘੱਟਾ ਪੈ ਜਾਂਦਾ, ਨਹੀਂ ਪਤਾ ਲੱਗਦਾ।
ਨਹੀਂ ਨਹੀਂ, ਆਪਾਂ ਵਿਖਾਉਣਾ ਵੀਰ,
ਤੇ ਵੀਰ ਜਿਹੜੀ ਕੋਈ ਗੱਲਬਾਤ ਹੁੰਦੀ ਆ ਫੋਨ ਤੇ ਵੀ ਪੁੱਛ ਲਿਆ ਕਰੋ, ਕਿਉਂ ਵੀ ਅਸੀਂ ਕਿਹੜਾ ਵੀ ਸਾਡੇ ਕੋਲ ਕਿਹੜਾ ਮਤਲਬ ਗਲਤੀ ਹੋ ਨਹੀਂ ਸਕਦੀ, ਸਾਡੇ ਕੋਲ ਵੀ ਹੋ ਸਕਦੀ ਆ।
ਆਪਣੇ ਪੁੱਛ ਸਕਦੇ ਵੀਰ, ਪੁੱਛ ਸਕਦੇ। ਬਿਲਕੁਲ ਵੀਰ, ਜੋ ਇਨਸਾਨ ਗਲਤੀਆਂ ਗਲਤੀਆਂ ਪੁਤਲਾ ਵੀਰ, ਗਲਤੀ ਕਿਸ ਤੋਂ ਹੋ ਸਕਦੀ ਹੈ।
ਤੇ ਇਹ ਇਸ ਕਰਕੇ ਥੋੜਾ ਇਹ ਚੀਜ਼ ਤਾਂ ਬੋਲਦੇ ਆ ਵੀ ਕੁਛ ਗੱਲਾਂ ਨਾ ਰਹਿ ਜਾਂਦੀਆਂ ਪੁੱਛਣ ਵਾਲੀਆਂ, ਤੇ ਇਹ ਚੀਜ਼ ਤੁਹਾਨੂੰ ਵੀ ਪੁੱਛ ਸਕਦਾ ਵਾ।
ਆਹੋ ਹਾਂਜੀ ਹਾਂਜੀ ਵੀਰ ਜੀ। ਕਿੱਦਾਂ?
ਤੇ ਤੁਸੀਂ ਵੀ ਜੇ ਕਈ ਵਾਰ ਹੁੰਦਾ ਵਾ ਵੀ ਕਈ ਵਪਾਰੀ ਭਰਾ ਅੜਬ ਵੀ ਆ, ਕਹਿੰਦੇ ਵੀਡੀਓ ਦੱਸਿਆ ਕੁਛ।
ਮੈਂ ਨਾ ਬੈਠਾ ਕਿਤੇ ਥੋੜਾ, ਮੈਂ ਤੈਨੂੰ ਕਰਦਾ ਫੋਨ। ਨਹੀਂ ਨਹੀਂ ਵੀਰ, ਆਪਣਾ ਨਹੀਂ ਹੋ ਜਾਏਗਾ ਵੀਰ, ਭਾਵੇਂ ਕੋਈ ਆਪਣਾ ਡੰਗਰ ਨਾ ਨਾ ਲਵੇ ਕੋਈ ਤਾਂ ਵੀ ਫੋਨ ਲਾਵੇ ਵੀਰ, ਆਪਣਾ ਨਹੀਂ ਹੋ ਜਾ ਮਸਲਾ ਹੋਊਗਾ।
ਠੀਕ ਠੀਕ।
ਹੋ ਸਕਦਾ ਦੋ ਤਿੰਨ ਮਿੰਟ ਗੱਲ ਕਰੀਏ ਆਪਾਂ।
ਨਹੀਂ ਨਹੀਂ ਸਹੀ ਆ। ਤੇ ਬਾਕੀ ਇਹਦਾ ਦੱਸ ਵੀਰ ਕਿੰਨਾ ਵਾ ਲੈਣ ਦੇਣ?
ਇਹਦਾ ਵੀਰ ਦਵਾ ਲੈਣ ਦੇਣਾ ਜਿਹੜਾ ਦੋ ਘੱਟ ਸੱਠ ਦੀ, ਸੱਠ ਦੀ ਕਰ ਦਾਂਗੇ ਵੀਰ ਜੀ, ਕਰ ਦਾਂ ਕੋਈ ਨਹੀਂ।
ਦੋ ਘੱਟ ਸੱਠ ਦੀ, ਉਹਦੇ ਵਿੱਚੋਂ ਛੋਟ ਛਾਪਾ ਕਰ ਦਾਂਗੇ।
ਆ ਗਿਆ ਭੈਣ ਭਰਾ ਦਾ ਫੋਨ ਫੋਨ
ਬਾਕੀ ਫੇਰ ਵੀ ਬੇਨਤੀ ਅਸੀਂ ਮਤਲਬ ਸ਼ੁਰੂ ਚ ਵੀ ਕਰਦੇ, ਤਸੱਲੀ ਕਰਕੇ ਖੜੇ, ਦੋ ਟਾਈਮ ਤਸੱਲੀ ਕਰਕੇ ਖੜੇ।
ਆਪਣੀ ਤਸੱਲੀ ਕਰਕੇ ਖੜੇ ਵੀਰ ਜੀ, ਕੋਈ ਜਿਹੜਾ ਭੈਣ ਭਰਾ ਦੋ ਟਾਈਮ ਖੜੇ ਵੀਰ ਜੀ। ਆਹ ਗਾੜੀ ਕੱਟੀ ਹੈ ਵੀਰ ਜੀ, ਇਹ ਪਿਓਰ ਮੋਹਰਾ ਦੀ ਕੱਟੀ ਹੈ ਵੀਰ ਜੀ।
ਤੇ ਆ ਅੱਛਾ ਜੀ, ਠੀਕ ਆ।
ਇਹਦੀ ਮਾਂ ਦਾ ਰਿਕਾਰਡ ਕੋਈ ਕਹਿੰਦੇ ਵੀ ਸੋਲਾਂ ਸਤਾਰਾਂ ਕਿਲੋ ਦਾ ਵਾ, ਸੋਲਾਂ ਸਤਾਰਾਂ ਕਿਲੋ ਦਾ ਵਾ।
ਅੱਛਾ, ਸੋਲਾਂ ਸਤਾਰਾਂ ਕਿਲੋ।
ਇਹ ਕੱਟੀ ਆਈ ਹਰਿਆਣੇ ਉਹ ਮਗਰ ਮੱਝ ਦੇ।
ਠੀਕ ਹੈ ਜੀ।
ਠੀਕ ਹੈ ਵੀਰ ਜੀ। ਇਹ ਮੱਝ ਆਈ ਤੇ ਪਿਓਰ ਕਾਲੀ ਵੀਰ, ਜੈਡ ਬਲੈਕ ਜਿਹਾ ਫੁੱਲ।
ਤੇ ਸੂਆ ਕਿੰਨਾ ਵੀਰੇ?
ਸੂਆ ਵੀਰ ਜੀ ਦੂਜਾ ਸੂਣਾ ਝੋਟੀ ਨੇ, ਤੇ ਹੁਣ ਹੈਗੀ ਢਾਈਆਂ ਮਹੀਨੇ ਦੇ ਗੱਭਣ, ਕੋਈ ਦੋਵਾਂ ਦੀ ਕਰਕੇ ਲੈ ਜੇ।
ਤੇ ਢਾਈਆਂ ਮਹੀਨੇ। ਅੱਛਾ, ਦੋਵਾਂ ਦੀ ਕਰਕੇ ਲੈ ਜੀ।
ਹਾਂਜੀ ਜੀ, ਢਾਈਆਂ ਆਪਣਾ ਡਾਕਟਰ ਲਿਆਵੇ, ਮੇਰੀ ਜੈਕ ਹੈ ਵੀਰ ਜੀ ਇਹ।
ਚੈੱਕ ਕਰ, ਆਪਣਾ ਡਾਕਟਰ ਲੈ ਆਵੇ ਜਾਂ ਵੀਰ ਉਦੋਂ ਮੌਕੇ ਤੇ ਤੁਸੀਂ ਆਪਣਾ ਡਾਕਟਰ ਛੱਡ ਦਿਓ, ਕਿਉਂਕਿ ਕਈ ਵਾਰ ਵੀਰ ਆਉਂਦੇ ਆ ਦੂਰੋਂ, ਤੇ ਦੂਰੋਂ ਹੁਣ ਡਾਕਟਰ ਦੇ ਨਾਲ ਆਉਣਾ ਨਹੀਂ, ਤੁਹਾਨੂੰ ਆਪਣਾ ਡਾਕਟਰ ਸੱਦਣਾ ਪੈਣਾ ਵਾ।
ਆਪਣਾ ਸੱਦ ਲਾਂਗੇ ਵੀਰ ਜੀ, ਇੱਦਾਂ ਦੂਰੋਂ ਆਉਂਦੇ ਵੀਰ ਜੀ। ਹਾਂਜੀ ਹਾਂਜੀ, ਆਪਣਾ ਸੱਦਣਾ ਆਪਣਾ ਵੀਰ ਜੀ।
ਤੁਹਾਡੇ ਡਾਕਟਰ ਦੀ ਜਾਂ ਵੀਡੀਓ ਬਣਾ ਲੈਣ ਜਾਂ ਕੁਝ ਵੀ ਆ, ਮੰਨ ਲਓ ਚੈੱਕ ਕਰਾ ਲੈਣ।
ਬਿਲਕੁਲ ਵੀਰ ਜੀ, ਆਪਣਾ ਪ੍ਰੂਫ ਰੱਖ ਲੈਣਾ।
ਹਾਂ
ਤੇ ਬਾਕੀ ਮੈਂ ਵੀਰ ਇਹੋ ਜਿਹਾ ਗਵਾਹ ਇੱਥੇ ਦੋਵਾਂ ਮਹੀਨਿਆਂ ਦੀ ਗੱਭਣਿਆ ਤੇ ਆਪਣੇ ਘਰ ਜਾ ਕੇ ਭਾਵੇਂ ਇੱਕ ਦਿਨ ਮੈਨੂੰ ਖਲੋ ਕੇ ਦੱਸ ਦੇਣ ਵੀਰ।
ਹਾਂ, ਇਹ ਵੀ ਗੱਲ ਹੈ ਵੀ ਜਾਂ ਤੇ ਅਗਲੇ ਦਿਨ ਜਾ ਕੇ ਚੈੱਕ ਕਰਾ ਕੇ, ਹਾਂ ਮਹੀਨੇ ਬਾਅਦ, ਇਹ ਤੇ ਅਸੀਂ ਵੀ ਨਹੀਂ ਇਸ ਚੀਜ਼ ਨੂੰ ਮੰਨਦੇ, ਜਾ ਕੇ ਚੌਵੀਆਂ ਘੰਟਿਆਂ ਬਾਅਦ ਜਾਂ ਦੂਜੇ ਦਿਨ ਕਰਾ ਕੇ ਚੈੱਕ ਕਰਾ ਲਿਆ ਕਰਨ।
ਇਹ ਨਹੀਂ ਵੀ ਹਫ਼ਤੇ ਬਾਅਦ ਮਹੀਨੇ ਬਾਅਦ ਮੈਂ ਨਹੀਂ ਮੰਨਣਾ। ਇੱਧਰ ਲੈ ਜਾ ਓਏ।
ਤੇ ਬਾਕੀ ਝੋਟੀ ਚੰਗੀ ਆ, ਪਿੱਠ ਪੂੜਾ ਪੂਰਾ ਚੌੜਾ ਵਾ ਤੇ ਹੈ ਕਾਲੀ ਆ, ਐ ਪੂਰੀ ਕਾਲੀ ਆ।
ਜੈਡ ਬਲੈਕ ਵੀਰ ਜੀ, ਬਿਲਕੁਲ ਜੈਡ ਬਲੈਕ ਤੇ ਔਰ ਇੱਕ ਕਾਲਾ ਵਾਲ ਨਹੀਂ ਆਇਆ ਝੋਟੀ ਦਾ।
ਠੀਕ ਹੈ,
ਵਿਖਾ ਸੀ ਮੇਰਾ ਵੀਰ, ਤਸੱਲੀ ਕਰਾ ਝੋਟੀ ਦੀ ਨਾ।
ਹੈ ਨਾ, ਹੈ ਸੋਹਣੀ ਆ ਵੀਰੇ, ਚੰਗੀ ਸੋਹਣੀ ਸਾਫ ਸੁਥਰੀ ਆ ਤੇ ਇਹ ਵਾਧੇ ਦੀ ਆ ਜਿਹੜਾ ਵੀਰ ਲੈ ਜੂਗਾ।
ਬਿਲਕੁਲ ਬਿਲਕੁਲ ਵੀਰ, ਵਾਧੇ ਦੀ ਆ ਇਹ, ਆਪਣੇ ਵਾਲਿਆਂ ਨੇ ਸਮਝ ਲਾ ਲੈਣੀ ਕਿ ਨਹੀਂ ਵਾਧੇ ਦੀ ਹੋਈ ਵੀਰ ਜੀ।
ਨਹੀਂ ਨਹੀਂ, ਵਾਧੇ ਦੀ ਵਾਧੇ ਦੀ ਆ। ਤੇ ਇਹਦਾ ਮਤਲਬ ਵੀ ਦੁੱਧ ਦਾ ਪਤਾ ਵੀਰੇ ਕਿੰਨਾ ਦਿੱਤਾ ਨੇ ਪਹਿਲੇ ਸੂਏ?
ਉਹ ਵੀ ਚੌਦਾਂ ਕਰਾਉਂਦੇ ਆਪਾਂ ਨੂੰ, ਉਹ ਤੇਰਾਂ ਚੌਦਾਂ ਕਰਾਉਂਦੇ ਜੇ।
ਹਾਂਜੀ, ਤੇਰਾਂ ਚੌਦਾਂ ਕਿਲੋ ਉਹ ਆਂਦੇ ਆ ਤੇ ਤੁਸੀਂ ਦਸ ਕਿਲੋ ਜਾਂ ਗਿਆਰਾਂ ਮੰਨ ਕੇ ਲੈ ਜਿਓ।
ਮੈਂ ਵੀਰ ਮੈਂ ਮੈਂ ਵੀਰ ਕਿਲੋ ਕਰਕੇ ਲੈਣਾ।
ਠੀਕ ਆ।
ਇਹ ਸਾਂਭ ਹੁੰਦੀ ਵੀਰ ਜੋਦੀ, ਸਾਂਭ ਹੁੰਦੀ, ਸਾਂਭ ਹੁੰਦੀ ਆਪਣੀ।
ਨਹੀਂ ਨਹੀਂ, ਸਾਂਭ ਹੁੰਦੀ। ਚਲੋ ਆਪਾਂ ਮੰਨ ਲਓ ਦੱਸਣਾ ਦੇ ਦੌਰਾਨ ਵਪਾਰੀਆਂ ਭਰਾਵਾਂ ਨੇ ਵੀ ਇਹੋ ਗੱਲ ਦੱਸੀ ਹੁੰਦੀ ਵੀ ਜੋ ਘਰ ਵਾਲਿਆਂ ਦੱਸਿਆ ਹੁੰਦਾ, ਤੇ ਬਾਕੀ ਆਪਣੀ ਸਮਝ ਨਾ ਲੈਣ, ਕਿਉਂਕਿ ਇਹ ਤੇ ਇੱਕ ਪਰਖ ਹੁੰਦੀ ਆ ਜਾਂ ਮੰਨ ਲਓ ਆਈਡੀਆ ਹੁੰਦਾ ਵਾ, ਬਾਕੀ ਕਿਸਮਤ ਚੱਲਦੀ ਆ।
ਹਾਂਜੀ ਹਾਂਜੀ ਵੀਰ ਜੀ, ਸਮਝ ਆਇਆ ਨਾ? ਬਿਲਕੁਲ ਬਿਲਕੁਲ ਵੀਰ, ਆਪਾਂ ਕਿਹੜੀ ਚੋਈ ਆ, ਬਾਕੀ ਕਿਸਮਤ ਚੱਲਣੀ ਵੀਰ ਜੀ।
ਹਾਂਜੀ, ਤੇ
ਬਾਕੀ ਕੋਈ ਵੱਧ ਸਾਂਭ ਨੂੰ ਹੋ ਸਕਦਾ ਚੌਦਾਂ ਪੰਦਰਾਂ ਕਿਲੋ ਕਰ ਜੇ, ਵਧੀਆ ਕਰ ਜੇ, ਵੱਧ ਕਰ ਜੇ।
ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ
ਇਹ ਸਾਂਭ ਨਾ ਕਰੂ ਕੋਈ, ਹੋ ਸਕਦਾ ਝੋਟੀ ਟੁੱਟ ਗਈ ਤੇ ਲੱਸੀ ਹੋਣੀ ਵੀਰ।
ਹਾਂਜੀ। ਤੇ ਕੀ ਕਰਨਾ ਦਾ ਲੈਣ ਦੇਣਾ?
ਇਹਦਾ ਵੀਰ ਪੰਤਾਲੀ ਹਜ਼ਾਰ ਰੁਪਈਆ।
ਅੱਛਾ, ਪੰਤਾਲੀ ਹਜ਼ਾਰ।
ਹਾਂਜੀ,
ਤੇ ਪੰਤਾਲੀ ਚੋਂ ਮਾਨਤਾਨ ਹੋਊ ਕੋਈ?
ਇਹ ਚਾਲੀ ਦੇਵਾਂਗੇ ਵੀਰ ਜੀ।
ਅੱਛਾ, ਚਾਲੀ ਦੀ।
ਹਾਂਜੀ,
ਠੀਕ ਆ, ਆਪਾਂ ਨਹੀਂ ਹੁਣ ਬੋਲਣਾ।
ਇਹ ਜੈਡ ਬਲੈਕ ਦੇ ਵੀਰ, ਬਾਕੀ ਬਾਕੀ ਕੱਟੀ ਸੋਹਣੀ ਵੀਰ ਜੀ।
ਨਹੀਂ ਨਹੀਂ, ਜੈਡ ਬਲੈਕ ਆ, ਝੋਟੀ ਜਿਆਦੀ ਨਹੀਂ ਆ, ਤੇ ਜਦੋਂ ਮੰਨ ਲਓ ਟਾਈਮ, ਮੰਨ ਲਓ ਚੰਗਾ ਟਾਈਮ ਹੋਵੇ, ਕੋਈ ਸਾਂਭ ਜਿਆਦੀ ਨਹੀਂ ਆ, ਅੱਸੀ ਹਜ਼ਾਰ ਦੀ ਝੋਟੀ ਉਸ ਟਾਈਮ ਤੇ ਵਿਕਦੀ ਆ।
ਇਹ ਚਲੋ ਵੀਰ ਜੀ, ਆਪੋ ਆਪਣੀ ਸਮਝ ਹੁੰਦੀ ਏ।
ਨਹੀਂ ਨਹੀਂ, ਦੱਸਣਾ ਥੋੜਾ ਜਿਹਾ ਆਈਡੀਆ, ਪਤਾ ਗੱਲ ਕੀ ਆ, ਇਸ ਟਾਈਮ ਦਸ ਹਜ਼ਾਰ ਰੁਪਈਆ ਮੰਨ ਕੇ ਖਰਚਾ ਲਾ ਲੇ ਕੋਈ।
ਦਸ ਹਜ਼ਾਰ ਰੁਪਏ ਦਸ ਤੋਂ ਵੱਧ ਲੱਗੂ ਵੀਰ ਜੀ ਦਾ ਖਰਚਾ ਜੀ।
ਹਾਂਜੀ, ਤੇ ਇਹਨਾਂ ਦੇ ਐਫ ਡੀ ਵੀ ਕਰਾ ਦੀ ਤੇ ਤਾਂ ਨਹੀਂ ਪੈਸੇ ਆਉਂਦੇ।
ਨਹੀਂ ਆਉਂਦੇ ਵੀਰ ਜੀ, ਨਹੀਂ ਆਉਂਦੇ,
ਹਾਂ, ਚਾਲੀ ਹਜ਼ਾਰ ਨੂੰ ਇਹਨਾਂ ਦੇ ਨਾਲ ਆਉਣਾ ਤੀਹ ਹਜ਼ਾਰ।
ਨਹੀਂ ਨਹੀਂ ਆਉਂਦੇ ਜੀ।
ਹਾਂ, ਤੇ ਇਹਦਾ ਟਾਈਮ ਵੀਰ
ਬਾਹਰ ਇਹ ਵੀਰ ਸਾਢੇ ਅੱਠ ਮਹੀਨੇ ਜਾ ਕੇ ਆਪਾਂ ਅੱਠਾਂ ਦੀ ਕਰਕੇ ਦੇਵਾਂਗੇ,
ਅੱਠਾਂ, ਅੱਛਾ, ਤੁਸੀਂ ਅੱਠਾਂ ਦੀ ਕਰਕੇ ਦਵਾਂਗੇ।
ਆਪਾਂ ਅੱਠਾਂ ਦੀ ਕਰਕੇ ਦੇਵਾਂਗੇ।
ਤੇ ਸੂਆ
ਤੇ ਸੂਆ ਵੀ ਪਹਿਲਾ ਸੂਈ, ਦੂਜੇ ਸੂਣਾ ਇਹਨੇ ਗਾੜੀ।
ਤੁਸੀਂ ਵੀਰ ਜਿੰਨੀਆਂ ਤੁਹਾਡੇ ਕੋਲ ਗੱਬਣਾ ਵਾ ਚੈੱਕ ਕਰਾਈਆਂ ਆਪ?
ਮੇਰੇ ਚੈੱਕ ਵੀਰ ਜੀ, ਮੇਰੇ ਡਾਕਟਰ ਨੇ ਚੈੱਕ ਆ।
ਠੀਕ, ਅੱਠਾਂ ਮਹੀਨਿਆਂ ਦੀ ਗੱਬਣ ਆ।
ਅੱਠਾਂ ਦੀ, ਸਾਢੇ ਅੱਠਾਂ ਦੀ, ਅੱਠਾਂ ਦੀ ਕਰਕੇ ਦੇਵਾਂਗੇ ਆਪਾਂ ਵੀਰ ਜੀ।
ਤੇ ਸੂਆ ਕਿੰਨਾ ਵੀਰ ਇਹਦਾ?
ਸੂਆ ਵੀਰ ਦੂਜੇ ਸੂ ਸੂਣਾ ਇਹਨੇ ਵੀ।
ਅੱਛਾ, ਦੂਜੇ ਸੂਆ ਵਾ। ਤੇ ਦੁੱਧ ਦਾ ਤੇ ਕਿੰਨਾ ਕੁ ਚਵਾਇਆ?
ਸਰ ਬਾਬਾ ਕੱਢ ਦੁੱਧ ਵੀ ਚੌਦਾਂ ਤੇਰਾਂ ਚੌਦਾਂ ਕਿਲੋ ਰੱਖੀ ਜੀ ਨਹੀਂ।
ਥਣ ਥੁਣ ਤੁਹਾਡੇ ਪਾਸ ਆ?
ਥਣ ਪਾਸ ਹੈ ਵੀਰ ਜੀ, ਕੋਈ ਦਸ ਕਿਲੋ ਕਰਕੇ ਲਵੇ ਵੀਰ, ਮੈਂ ਤੇਰਾਂ ਚੌਦਾਂ ਨਹੀਂ ਹੁੰਦਾ।
ਠੀਕ ਆ।
ਉਹ ਦਸ ਬਾਰਾਂ ਕਿਲੋ ਮੰਨ ਚਲੋ, ਇਹ ਨਹੀਂ ਤੇ ਨਾਰਮਲ ਚਵਾਊਗੀ ਵੀਰ, ਹੱਸ ਕੇ ਚਵਾਊਗੀ ਜੀ ਇਹਨਾਂ ਦੇ।
ਆ ਦਸ ਕਿਲੋ ਮੰਨ ਕੇ ਲਵੇ ਕੋਈ ਤੋ ਮੁੱਲ ਹੀ ਉਹਨਾਂ ਕੁ ਰੱਖਣਾ।
ਉਹ ਮੁੱਲ ਤੇ ਆਪਾਂ ਕੱਟੀਆਂ ਵਾਲਾ ਰੱਖਾਂਗੇ, ਜਿਹੜਾ ਟੋਕਾ ਝੋਟੀਆਂ ਲਈ ਦੀ ਹੋਊਗੀ।
ਠੀਕ ਆ। ਤੇ ਇਹਦਾ ਕੀ ਕਰਨਾ ਲੈਣ ਦੇਣਾ?
ਹਰ ਪਤਾ ਇਹਦਾ ਵੀਰ ਜੀ ਪਚਵੰਜਾ ਹਜ਼ਾਰ ਰੁਪਈਆ।
ਤੇ ਪਚਵੰਜਾ ਹਜ਼ਾਰ ਚੋਂ ਕੀ ਮਾਨਤਾਨ ਕਰੂੰਗਾ?
ਕੋਈ ਨਹੀਂ, ਛੱਡ ਦਾਂਗੇ ਵੀਰ ਜੀ ਪੰਜਾਹ ਹਜ਼ਾਰ ਦੀ।
ਤੇ ਹੋਰ ਛੱਡੂੰਗਾ
ਦੋ ਹਜ਼ਾਰ ਰੁਪਏ ਛੱਡਾਂ ਵੀਰ ਜੀ, ਹੋਰ ਅੜਤਾਲੀ ਹਜ਼ਾਰ ਛੱਡਾਂਗੇ।
ਅੜਤਾਲੀ ਹਜ਼ਾਰ ਦੀ, ਕਿਉਂਕਿ ਪਤਾ ਗੱਲ ਕੀ ਆ, ਭੈਣ ਭਰਾਵਾਂ ਨੇ ਸਾਹਮਣੇ ਹੁੰਦੇ ਆ ਤੇ ਅਸੀਂ ਆਏ ਹੁੰਦੇ, ਸਾਨੂੰ ਇਹ ਹੁੰਦਾ ਵੀ ਸਾਡੇ ਭੈਣ ਭਰਾ ਜਿਹੜਾ ਚੈਨਲ ਚੱਲਦਾ ਨਾ, ਆਪਣੇ ਭੈਣ ਭਰਾਵਾਂ ਕਰਕੇ ਚੱਲਦਾ ਵਾ।
ਬਿਲਕੁਲ ਵੀਰ, ਸਾਂਭ ਦਾ ਮੁੱਲ ਛੱਡਣਾ ਆਪਾਂ। ਹਾਂਜੀ ਹਾਂਜੀ, ਵੇਖੋ ਵੀਰ ਜੀ, ਆ ਵੇਖੋ, ਆਪਾਂ ਆਪਾਂ ਵੀਡੀਓ ਪਾਈ ਪਰਸੋਂ ਦੀ ਤੇ ਪਤਾ ਨਹੀਂ ਬੇਅੰਨਾ ਹੀ ਫੋਨ ਆ ਗਿਆ।
ਜੇ ਉਹ ਵੀਡੀਓ ਵੇਖਣਗੇ।
ਇਹਨਾਂ ਭੈਣ ਭਰਾ ਨਾਲ ਪਿਆਰ ਆਪਣਾ।
ਵੀਰ ਆ ਵੀ ਖੋਲ ਲਿਆਈ।
ਫੋਨ ਚੁੱਕ ਲਈ ਵੀਰ ਜੀ।
ਨਹੀਂ ਨਹੀਂ ਨਹੀਂ, ਹੁਣ ਅਗਲੀ ਆਪਾਂ ਪੰਜ ਮਿੰਟ ਰੁਕ ਜਾ ਬਸ, ਪੰਜ ਮਿੰਟ ਰੁਕ ਕੇ ਚੁੱਕ ਲਿਓ।
ਇੱਕੋ ਮਿੰਟ ਮੇਰਾ ਵੀਰ ਬਣ ਕਹਿ ਦੇਣਾ ਵੀਰ ਮੈਂ ਬਾਈ ਕਰਦਾ।
ਪੰਜ ਮਿੰਟ
ਸਤਿ ਸ਼੍ਰੀ ਅਕਾਲ ਵੀਰ ਜੀ।
ਆ ਮੰਨ ਲਓ ਆਪਾਂ ਝੋਟੀ ਵਿਖਾਉਨੇ ਆ ਤੇ ਵੀਰ ਕੋ ਪੁੱਛਦੇ ਆ, ਚੰਗੀ ਝੋਟੀ ਆ।
ਵੀਰ ਜੀ ਮੈਂ ਵੀਡੀਓ ਬਣਾਉਣਾ, ਮੈਂ ਪੰਜ ਮਿੰਟ ਤੱਕ ਤੁਹਾਨੂੰ ਬੈਕ ਕਾਲ ਕਰਦਾ। ਠੀਕ ਹੈ ਵੀਰ ਜੀ, ਠੀਕ ਹੈ।
ਇਹਦਾ ਸੂਆ ਲਾ ਲਓ ਤੁਸੀਂ ਤੀਜਾ, ਇਹਦਾ ਲਾ ਲਿਓ ਹੁਣ ਪਤਾ ਨਹੀਂ ਦੂਜਾ। ਇਹ ਤੇ ਵੀਰ ਦਾ,
ਇਹ ਵੀਰ ਆਪਣੀ ਸਮਝ ਨਾਲ ਆਇਓ ਧਿਆਨ ਨਾਲ ਪੁੱਤ ਓਏ।
ਇਹਦਾ ਦੱਸ ਵੀਰ।
ਇਹਦਾ ਵੀਰ ਮੈਂ ਕੀ ਦੱਸਾਂ, ਇਹਦਾ ਇਹਦਾ ਸੋਲਾਂ ਸਤਾਰਾਂ ਕਿਲੋ ਦੁੱਧ ਚਵਾ ਗਿਆ ਝੋਟੀ, ਤੇ ਬਾਕੀ ਪਿੱਠ ਪੁੜਾ ਤੇਰੇ ਤੇਰੇ ਵੇਖਣ ਡਿਆ ਵੀਰ, ਭੈਣ ਭਰਾ ਵੇਖ ਹੀ ਲੈਣਾ।
ਨਾ ਨਾ ਹੈ ਪੂਰੀ। ਅੱਛਾ ਜੀ, ਨਹੀਂ ਨਹੀਂ ਹੈ ਚੰਗੀ ਆ, ਵੱਡੀ ਆ ਝੋਟੀ।
ਬਹੁਤ ਸਾਫ਼ ਝੋਟੀ ਵੀਰ, ਤੇ ਬਾਕੀ ਕੱਦ ਕਾਠ ਦੀ ਪੂਰੀ ਮਾਲਕ ਆ ਤੇ ਬਾਕੀ ਚਲੋ ਦੁੱਧ ਸੇਵਾ ਦਾ ਨਾ ਵੀਰ।
ਹਾਂ, ਪਿੱਠ ਪੋੜ ਦੀ ਵੀ ਪੂਰੀ ਚੌੜੀ ਆ, ਕੱਦ ਕਾਠ ਦੀ। ਹਾਂ, ਦੁੱਧ ਸੇਵਾ ਦਾ।
ਇਹ ਟ੍ਰਾਂਜੈਕਸ਼ਨ ਦੇ ਦੋ ਤਿੰਨ ਬੋਰੇ ਖਾ ਗਈ ਨਾ ਤੇ ਮੱਝ ਹੋ ਚੌੜੀ ਹੋ ਜਾਣੀ ਆ।
ਹਾਂ, ਨਾ ਨਾ ਹੋ ਜਾਣੀ ਆ ਕਿ ਟਰਾਂਸ ਲੈਣੇ ਖਾ ਕੇ ਵੀ ਰੁਪਈਆ ਵੀਹ ਹਜ਼ਾਰ ਦਊਗੀ ਬਾਅਦ ਚ ਕਿਸੇ ਨੂੰ।
ਤੇ ਬਾਕੀ ਕਾਂ ਦੀਆਂ ਗੱਲਾਂ ਵੀਰ ਉਹਦੀਆਂ ਮੱਝ ਦੀਆਂ ਇਹ ਬਲ ਬਾਕੀ ਵੀਰ ਕਿਸਮਤ ਆਪੋ ਆਪਣੀ ਖੇਡ ਦੀ ਨਾਲ।
ਕਿਸਮਤ ਕਿਸਮਤ। ਹਾਂ, ਤੇ ਇਹ ਆ ਵੀ ਉਹ ਕਿੰਨਾ ਟਾਈਮ ਦੀ ਹੈ ਗੱਭਣ?
ਇਹ ਸਾਢੇ ਅੱਠ ਮਹੀਨੇ ਦੇ ਅੱਠਾਂ ਦੀ ਕਰਕੇ ਦਵਾਂਗੇ ਵੀਰ ਜੀ ਇਹ ਵੀ।
ਅੱਠਾਂ ਦੀ ਕਰਕੇ ਦਵਾਂਗੇ।
ਹਾਂਜੀ, ਤੇ ਵੀਰ ਜੀ ਤਿਆਰ ਹੋਈ ਨਾ ਮੱਝ, ਮੱਝ ਸਵਾ ਲੱਖ ਦੀ ਵਿਕੂਗੀ ਇਹ, ਹੱਸ ਕੇ ਵਿਕਣੀ ਵੀਰ ਸਵਾ ਲੱਖ ਦੀ ਮੱਝ।
ਹਾਂ, ਵਿਕਣੀ ਵਿਕਣੀ ਵੀਰ। ਹਾਂ, ਤੇ ਇਹ ਦੁੱਧ ਕਿੰਨਾ ਕੁ ਚਵਾਊਗੀ?
ਦੁੱਧ ਵੀ ਸੋਲਾਂ ਸਤਾਰਾਂ ਕਿਲੋ ਭਰਾਊਗੀ ਇਹ।
ਠੀਕ ਹੈ, ਤੇ ਕਿੰਨਾ?
ਬਾਕੀ ਦੁੱਧ ਵੀਰ ਵੇਖੋ ਗੱਭਣ ਆ, ਸਾਨੂੰ ਨਹੀਂ ਭਰਾ ਦਸ ਕਿਲੋ ਕੱਢਣਾ, ਸੋਲਾਂ ਸਤਾਰਾਂ ਕਿਲੋ ਕੱਢਣਾ। ਜਦੋਂ ਯਾਰ ਆਪਣੇ ਕੋਲ ਸੱਜਰ ਸੂਈ ਦਾ ਆਪਾਂ ਕੋਲ ਸੋਲਾਂ ਸਤਾਰਾਂ ਕਿਲੋ ਕਹਤਾ, ਆਪਾਂ ਗੱਭਣਾ ਸੋਲਾਂ ਸਤਾਰਾਂ ਕਿਲੋ ਕਹੀ ਜਾਣਨਾ।
ਹਾਂਜੀ,
ਇਹ ਨਹੀਂ ਵੀਰ ਮੈਨੂੰ ਪਤਾ, ਤੁਸੀਂ ਆਪਣੀ ਸਾਂਭ ਕਰਕੇ ਵੇਖਣੀ ਆ।
ਪਤਾ ਗੱਲ ਕੀ ਹੈ, ਕਈ ਭੈਣ ਕਈ ਭੈਣ ਭਰਾ ਨਾ ਯਕੀਨ ਹੀ ਇੰਨਾ ਕਰ ਲੈਂਦੇ ਨਾ, ਉਹ ਵਪਾਰੀਆਂ ਭਰਾਵਾਂ ਕੋ ਪੁੱਛਦੇ ਆ ਵੀ ਵਪਾਰੀ ਭਰਾ ਦਾ ਵੀ ਇਹਨਾਂ ਨਾ ਤਜਰਬਾ ਨਹੀਂ ਹੋ ਜਾਂਦਾ ਤੁਹਾਡਾ।
ਇਹ ਸੋਲਾਂ ਸਤਾਰਾਂ ਕੱਢ ਸਕਦੀ, ਵੀਹ ਵੀ ਕੱਢ ਸਕਦੀ ਏ ਵੀਰ ਜੀ। ਵੇਖੋ ਇਸ ਬਿਲਕੁਲ ਨਹੀਂ ਨਹੀਂ ਵੀਰ ਜੀ ਨਹੀਂ, ਤਜਰਬਾ ਬੰਦੇ ਸਾਰੀ ਉਮਰ ਲੰਘ ਤਜਰਬਾ ਫੇਰ ਨਹੀਂ ਦਾ ਬੰਦੇ ਵੀਰ ਜੀ।
ਤੇ ਚਲੋ ਆਈਡੀਆ ਭੈਣ ਭਰਾਵਾਂ ਨੇ।
ਇਹ ਪਤਾ ਕੀ ਆ ਵੀਰ ਜੀ, ਜਦੋਂ ਚੌਦਾਂ ਪੰਦਰਾਂ ਕਿਲੋ ਦੁੱਧ ਹੱਸ ਕੇ ਚਵਾਊਗੀ, ਉਹ ਸੋਲਾਂ ਸਤਾਰਾਂ ਕਿਲੋ ਕਹਿੰਦੇ ਸੀ, ਇਹ ਚੌਦਾਂ ਕਿਲੋ ਚੌਦਾਂ ਪੰਦਰਾਂ ਕਿਲੋ ਹੱਸ ਕੇ ਚਵਾਊਗੀ।
ਠੀਕ ਠੀਕ ਆ।
ਤੇ ਬਾਕੀ ਆਪਣੀ ਤਸੱਲੀ ਕਰਕੇ ਖੜੋ ਵੀਰ ਜੀ, ਇੱਥੇ ਚੈੱਕ ਪਾਸ ਕਰਾ ਕੇ ਖੜੋ, ਗਰੰਟੀ ਆਪਣੀ ਇਹਨਾਂ ਦੀ।
ਤੇ ਕਿੰਨਾ ਮੁੱਲ ਕਰਨਾ?
ਇਹਦਾ ਮੁੱਲ ਵੀ ਸੱਠ ਹਜ਼ਾਰ ਰੁਪਈਆ
ਉਹ ਚੋਂ ਮਾਣ ਤਾਣ।
ਵੀਰ ਜੀ, ਦੋ ਹਜ਼ਾਰ ਰੁਪਈਆ ਛੱਡਾਂਗੇ ਤੇ ਦੋ ਟ੍ਰਾਂਜੈਕਸ਼ਨ ਦੇ ਬੋਰੇ, ਦੋ ਹਜ਼ਾਰ ਰੁਪਈਆ ਦੋ ਟ੍ਰਾਂਜੈਕਸ਼ਨ ਦੇ ਬੋਰੇ,
ਅੱਛਾ ਠੀਕ ਆ। ਅੱਛਾ, ਅਠਵੰਜਾ ਹਜ਼ਾਰ ਚੋਂ।
ਦੋ ਟ੍ਰਾਂਜੈਕਸ਼ਨ ਦੇ ਬੋਰੇ।
ਠੀਕ ਆ।
ਬਾਕੀ ਹੁਣ ਭੈਣ ਭਰਾ ਫੋਨ ਲਾਵੇ ਕੋਈ ਤੇ ਜਾਂ ਟ੍ਰਾਂਜੈਕਸ਼ਨ ਮੈਂ ਮੰਗਾ ਦੂੰਗਾ ਜਾਂ ਜਾ ਕੇ ਲੈ ਲੈ ਲਵੇ ਜ਼ਰੂਰ, ਲਵੇ ਜ਼ਰੂਰ।
ਅੱਛਾ, ਨਾ ਨਾ, ਉਹ ਤਾਂ ਨਹੀਂ ਭੈਣ ਭਰਾਵਾਂ ਲੈਣੀ।
ਜੇ ਲੈਣਾ ਨਾ ਕਿਸੇ ਨੇ ਤੇ ਇਹਨੂੰ ਵੀਰ ਸਾਂਭਣੀ ਹੋਣੀ, ਇਹ ਤਾਂ ਮੇਰੇ ਕੋਲ ਲੈ ਜਾਊਗਾ ਨਾ, ਟ੍ਰਾਂਜੈਕਸ਼ਨ ਤੋਂ ਲੈ ਕੇ ਦਊਂਗਾ, ਫਿਰ ਮੱਝ ਸਾਂਭ ਹੋ ਜਾਊਗੀ।
ਹਾਂ ਹਾਂ, ਤੇ ਇਹ ਨਾ ਹੋਰ ਮੱਝਾਂ ਨੂੰ ਪਾਲਣ।
ਉਹ ਉਹਨਾਂ ਦੀ ਮਰਜ਼ੀ ਵੀਰ, ਫਿਰ ਫਿਰ ਚੋ ਵੀ ਇਹਨੂੰ ਲੈਣਗੇ, ਜਿਹਨੂੰ ਜਿਹਨੂੰ ਪਾਉਣੀ ਉਹਨੂੰ ਚੋਣਗੇ।
ਨਹੀਂ, ਇਹ ਨਾ ਨਾ ਹੋਵੇ ਕਈ।
ਇਹ ਸਾਂਭ ਵੀਰ ਕਰਾਊਗੀ ਮੱਝ, ਇਹ ਸਾਂਭ ਮੰਗੂਗੀ ਹੁਣ ਡੇਢ ਮਹੀਨਾ ਸਾਂਭ ਮੰਗੂ, ਦੋ ਮਹੀਨੇ, ਤੇ ਬਾਕੀ ਮੱਝ ਦੱਸੂਗੀ ਆਪਣੇ ਆਪ ਖਲੋਤੀ ਵੀ, ਕੋਈ ਹੱਥ ਲਾ ਕੇ ਐ ਨਹੀਂ ਕਹੂਗਾ ਇਹ ਤਿਲਕਦਾ ਫਿਰੂ ਹੱਥ ਤੋਂ, ਇਹੋ ਜੀ ਮੱਝ ਆ ਇਹ।
ਠੀਕ ਆ, ਨਹੀਂ ਨਹੀਂ, ਹੈ ਚੰਗੀ ਆ ਵੀਰ।
ਬਹੁਤ ਸਾਫ਼ ਮੱਝ ਵੀਰ ਜੀ, ਬਹੁਤ ਸਾਫ਼ ਆ, ਐਂਡ ਮੱਝ ਆ।
ਬਾਕੀ ਇਹ ਆ,
ਬਾਕੀ ਸਾਰੀਆਂ ਵੇਖੋ ਮੱਝਾਂ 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 ਉਹ ਆਪਣੀ ਵੱਖਰੀ ਤੋਰ ਆ ਜੀ।
ਨਹੀਂ ਨਹੀਂ, ਹੈ ਵੱਖੋ ਵੱਖਰਾ, ਪਤਾ ਗੱਲ ਕੀ ਹੁੰਦਾ ਵਾ ਬਈ।
ਵੇਖੋ ਵੀਰ, ਸਾਰੇ ਆਪਾਂ ਪੰਜ ਬੰਦੇ ਖਲੋਤੇ ਆ, ਪੰਜੇ ਆਪਾਂ ਇੱਕੋ ਜਿਹੇ ਹੈ ਤੇ ਹੈ ਨਹੀਂ, ਸਾਰੇ ਵੱਖਰੋ ਵੱਖਰੇ ਆ।
ਹਾਂਜੀ, ਨਹੀਂ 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 ਨਹੀਂ
ਇਹਨੇ ਆਪਣੀ ਕਰਤੂਤ ਵਿਖਾਉਣੀ, ਉਹਨੇ ਆਪਣੀ ਵਿਖਾਉਣੀ, ਉਹਨੇ ਆਪਣੀ ਵਿਖਾਉਣੀ। ਸਭ ਜੀ ਚੰਗੀ ਆਪਾਂ ਉਹਦੀ ਸਿਫਤ ਕਰਾਂਗੇ।
ਹਾਂ, ਤੇ ਬਾਕੀ ਭੈਣ ਭਰਾ ਨੂੰ ਇੱਕ ਬੇਨਤੀ ਹੱਥ ਜੋੜ ਕੇ ਆ, ਇਹ ਵਪਾਰੀ ਭਰਾ ਜਾਂ ਕੁਛ ਵੀ ਆ, ਚਲੋ ਆਪ ਇਹ ਵੀ ਕਹਿੰਦੇ ਆ ਵੀਰ ਵੀ ਚੈੱਕ ਕਰਕੇ ਤਸੱਲੀ, ਤੇ ਇਹ ਫਰਜ਼ ਸਮਝਿਆ ਕਰਨ।
ਵੀਰ ਜੀ। ਫਰਜ਼ ਸਾਡਾ ਕਿੱਲੇ ਦਾ ਗਰੰਟੀ ਜਿੱਥੇ ਆਪਾਂ ਆਪ ਮੈਂ ਤੁਸੀਂ ਭੈਣ ਭਰਾ ਆਪਾਂ ਭੈਣ ਭਰਾਵਾਂ ਦੇ ਵਿੱਚ ਹੀ ਆਉਣੇ ਵੀਰ ਜੀ।
ਨਹੀਂ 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 ਨਹੀਂ, ਮੈਂ ਭੈਣ ਭਰਾਵਾਂ ਦੀ ਗੱਲ ਕਰਦਾ, ਉਹ ਫਰਜ਼ ਸਮਝਿਆ ਕਰਨ।
ਜਦੋਂ ਤੁਸੀਂ ਭੈਣ ਭਰਾਵਾਂ ਦੀ ਗੱਲ ਕਰਨੇ, ਆਪਾਂ ਵਿੱਚ ਹੀ ਆਉਣੇ ਉਹਨਾਂ ਦੇ। ਆਪਾਂ ਗਰੰਟੀ ਦੇਵਾਂਗੇ ਚੌਵੀ ਘੰਟਿਆਂ ਦੀ ਵੀਰ ਜੀ। ਚੌਵੀ ਘੰਟੇ ਆਪਣਾ ਜਿਹੜਾ ਮਰਜ਼ੀ ਡੰਗਰ ਪਾਸ ਕਰਾ ਕੇ ਆਪਾਂ ਨੂੰ ਫੋਨ ਕਰਦੇ, ਵੀਰ ਇੰਨੇ ਚਿਰ ਦੀ ਗੱਭਣ ਨਿਕਲੀ ਹੈ, ਤੇ ਚੌਵੀ ਘੰਟੇ ਅੜਤਾਲੀ ਘੰਟੇ ਆਪਣੇ ਗਰੰਟੀ ਨਹੀਂ ਕੋਈ ਵੀ ਹੈਗੀ।
ਤੇ ਇੱਕ ਮੱਝ ਸਾਡੇ ਚੈਨਲ ਮਤਲਬ ਸਾਡੇ ਪਿੰਡ ਵੀ ਗਈ ਆ ਵੀਰ ਤੋਂ, ਤੇ ਢਾਲੀ ਮੱਝ ਗਈ ਆ, ਉਹ ਵੀਰ ਸਾਡਾ ਦੁਬਈ ਆ।
ਤੁਹਾਡੇ ਪਿੰਡ ਵੀ ਗਈ? ਹਾਂਜੀ ਜੀ, ਉਹ ਗਈ ਢਾਲੀ ਮੱਝ ਗਈ ਪਿੰਡ ਦੇ। ਹਾਂਜੀ ਹਾਂਜੀ, ਉਹ ਚਲੋ ਭਰਾ ਦਾ ਪਿਆਰ ਹੀ ਤੁਹਾਡੇ ਨਾਲ, ਤੇ ਬਾਕੀ ਆਪਾਂ ਵੀ ਤੁਹਾਡਾ ਫੁੱਲ ਮਾਨਦਾਨ ਕੀਤਾ।
ਹਾਂ, ਨਾ ਨਾ, ਕੀਤਾ ਕੀਤਾ ਮਾਣ
ਹਾਂ, ਤੇ ਭਰਾਵਾਂ ਨੇ ਉਹਨਾਂ ਜਿਹਦੀ ਕਰ ਲਈ ਵੀ ਦੇਣੀ ਹੀ ਇੰਨੇ ਆ।
ਆ।
ਚਲੋ ਬਾਕੀ ਵੀਰ ਮੱਝ ਮਾਲਕ ਸਪੰਡ ਨਹੀਂ ਕਰੇ ਉਹਨਾਂ ਨੂੰ।
ਨਹੀਂ ਨਹੀਂ, ਉਹ ਆਂਦੇ ਪਸੰਦ ਹੀ ਬਹੁਤ ਆ ਮੈਨੂੰ ਮੱਝ ਲੈ ਕੇ ਦੇ।
ਮੱਝ ਹੈ ਹੀ ਬੜੀ ਸੋਹਣੀ ਵੀਰ, ਸਾਫ਼ ਬੜੀ ਮੱਝ।
ਪਰ ਇਹ ਆ ਵੀ ਤੁਹਾਡੀ ਵੀ ਮਿਹਰਬਾਨੀ, ਉਹਦੇ 'ਚ ਸੌਦਾ ਕਿਸੇ ਨਾਲ ਹੋਰ ਨਾ ਚੱਲਣ ਡਿਆ ਸੀ, ਸੌਦਾ ਹੋਇਆ ਸੀ।
ਨਹੀਂ, ਸਭ ਤਾਂ ਹੋਇਆ ਹੀ ਵੀਰ, ਹੋਇਆ ਹੀ।
ਤੇ
ਉਹਨੂੰ ਮੇਰੇ ਮੈਨੂੰ ਹਜ਼ਾਰ ਰੁਪਇਆ, ਮੈਨੂੰ ਹਜ਼ਾਰ ਨਾਲ ਹਜ਼ਾਰ ਮੋੜਨਾ ਪਿਆ ਉਹਦਾ
ਇਹ ਗੱਲ ਮੰਨ ਲਓ ਇਹਨੂੰ ਜਦੋਂ ਕਿਹਾ ਤੇ ਉਹਨਾਂ ਨੇ ਇੱਕ ਲੈਸ ਕਰਕੇ ਵੀ ਦਿੱਤੀ, ਮਾਣ ਵੀ ਕੀਤਾ।
ਵੀਰ ਜੀ। ਚਲੋ ਪਰ ਉਹ ਪੈਸੇ ਦਾ ਨਹੀਂ ਵੀਰ ਬੰਦਾ ਵਰਤਿਆ ਜਾਂਦਾ, ਬੰਦਾ ਭੈਣ ਭਰਾ ਵਰਤਦਾ ਹੋਵੇ ਫਿਰ ਸਹੀ ਲੱਗਦਾ। ਆਪਣਾ ਵੀਰ ਮੱਝ ਦਾ ਸੌਦਾ ਹੋ ਗਿਆ ਇਹਦਾ, ਠੀਕ ਆ। ਮੇਰਾ ਸਤਵੰਜਾ ਹਜ਼ਾਰ ਰੁਪਇਆ ਸੌਦਾ ਆਇਆ। ਉਹਨੇ ਵੀਰ ਮੈਨੂੰ ਹਜ਼ਾਰ ਰੁਪਇਆ ਪਾਇਆ ਵੀਰ ਨੇ, ਫਰੀਦਕੋਟ ਦਾ ਵੀਰ ਆ, ਉਹਨੇ ਮੈਨੂੰ ਹਜ਼ਾਰ ਪਾਇਆ।
ਉਹ ਉਹ ਗੱਲ ਠੀਕ
ਮੇਰੇ ਮੈਨੂੰ ਮੈਂ ਵੀਰ ਮੇਰੀ ਮੱਝ ਯਾਰ ਮੇਰੇ ਮਾਮੇ ਮੁੰਡੇ ਰੱਖ ਲਈ ਆ। ਉਹਨੂੰ ਵੀਰ ਵੀ ਮੈਂ ਕਹਿਣਾ ਸੀ, ਤੇ ਚਲੋ ਮੈਂ ਵੀਰ ਆਪਣੇ ਮਾਮੇ ਦਾ ਮੁੰਡਾ ਲੈ ਗਿਆ ਵਾ, ਤੇ ਕਹਿੰਦਾ ਵੀਰ ਫਿਰ ਮੇਰਾ ਮੈਂ ਤੈਨੂੰ ਹੋਰ ਵੇਲਾ ਚੰਗੀ ਲੱਗਦੀ। ਆਂਦਾ ਵੀਰ ਮੈਂ ਲੈਣੀ ਉਹ ਆ। ਤੇ ਮੈਂ ਵੀਰ ਮੈਂ ਤੈਨੂੰ ਹਜ਼ਾਰ ਨਾਲ ਹਜ਼ਾਰ ਮੋੜ ਦੇਣਾ। ਆਂਦਾ ਵੀਰ ਮੈਂ ਹਜ਼ਾਰ ਨਾਲ ਹਜ਼ਾਰ ਮੋੜ ਦੇ। ਵੀਰ ਆਪਾਂ ਹਜ਼ਾਰ ਨਾਲ ਹਜ਼ਾਰ ਪਾਤਾ ਉਹਨੂੰ।
ਠੀਕ। ਪਤਾ ਗੱਲ ਕੀ ਆ, ਇਹ ਉਹਨੇ ਵੀਰ ਨੇ ਫੋਨ ਲਾਇਆ ਸੀ, ਇਹ ਇੱਕ ਪਿਆਰ ਦੀ ਗੱਲ ਹੁੰਦੀ ਆ,
ਬਿਲਕੁਲ ਬਿਲਕੁਲ। ਚਲੋ ਵੀਰ ਨੇ ਫਿਰ ਵੀ ਵੀਡੀਓ ਵੇਖਣੀ ਆਪਣੀ, ਫਿਰ ਵੇਖ ਲੈਣੀ ਵੀਰ ਨੇ ਵੀਡੀਓ, ਤੇ ਵੀਰ ਨੂੰ ਪਤਾ ਲੱਗ ਹੀ ਜਾਣਾ ਵਾ।
ਤੇ ਤਾਂ ਤਾਂ ਕਰਕੇ ਮੰਨ ਲਓ ਵੀਰ ਨੇ ਕਿਹਾ ਮੱਝ ਲੈਣੀ ਆ, ਠੀਕ ਆ, ਤਾਂ ਉਹ ਵੀ ਜਿਹੜੇ ਵੀਰ ਨੂੰ ਉਹਨੂੰ ਪਤਾ ਲੱਗ ਜੂ ਉਹ ਮੱਝ ਕਿਸੇ ਆਪਣੇ ਬੰਦੇ ਨੇ ਲਈ ਸੀ, ਤਾਂ ਕਰਕੇ ਹੀ, ਕਿਉਂਕਿ ਅਗਲੇ ਨੂੰ ਮਨਾ ਕਰੀਏ ਤੇ ਅਗਲੇ ਨੂੰ ਗੁੱਸਾ ਆਉਂਦਾ ਇਸ ਗੱਲ ਦਾ।
ਆਪਾਂ ਨੂੰ ਫਰੀਦਕੋਟ ਤੋਂ ਸਾਈ ਆਈ ਵੀਰ ਜੀ ਇਹਦੀ। ਬਿਲਕੁਲ ਬਿਲਕੁਲ ਵੀਰ ਜੀ, ਫਿਰ
ਤੇ ਇੱਕ ਹੋਰ ਗੱਲ ਹੁੰਦੀ ਆ ਵੀ ਜਿਹੜੀ ਸਾਈ ਆ, ਜਿੱਦਾਂ ਕਈ ਵਾਰੀ ਦੋ ਚਾਰ ਮਿੰਟ 'ਚ ਸਾਈ ਇੱਕ ਦੂਜੇ ਪੈ ਜਾਂਦੀ, ਕਈ ਵਾਰੀ ਅਗਲਾ ਗੱਲ ਕਰਦਾ ਵਾ, ਗੱਲ ਕੋਈ ਕਰ ਲੈਂਦਾ, ਸਾਈ ਹੋਰ ਪਾ ਦਿੰਦਾ।
ਚਲੋ ਚਲੋ ਇਦਾਂ ਹੁੰਦਾ ਹੀ ਆ ਵੀਰ ਜੀ। ਵੀਰ ਜੀ ਉਹ ਗੱਲ ਕਰਨ ਤੋਂ ਪਹਿਲਾਂ ਸਾਈ ਉਸੇ ਸਾਈ ਹੋਰ ਪਾਉਂਦਾ, ਇਦਾਂ ਹੋ ਜਾਂਦੀ ਵੀਰ ਜੀ।
ਤੇ ਇਸ ਗੱਲ ਦਾ ਵੀ ਕਈ ਵਾਰ ਵੀਰ ਗੁੱਸਾ ਕਰ ਲੈਂਦੇ ਆ ਵੀ ਮੈਂ ਤਾਂ ਕਿਹਾ ਮੈਂ ਪਾਉਣਾ ਵਾ ਹੁਣੇ।
ਕਰ ਲੈਂਦੇ ਕਰ ਲੈਂਦੇ ਵੀਰ ਜੀ, ਆਪਣੀ ਹੋਈ ਵੀਰ ਜੀ ਉਹਨਾਂ ਨਾਲ।
ਕਈ ਭੈਣ ਭਰਾ ਕਹਿ ਦਿੰਦੇ ਵੀ ਤੁਸੀਂ ਵਿੱਕੀਆਂ ਦੀ ਵੀਡੀਓ ਪਾ ਦਿੰਦੇ ਜੇ,
ਹਾਂ
ਚਲੋ ਉਹ ਤੇ ਆਪੋ ਆਪਣੀ ਸਮਝਿਆ ਵੀ ਕੋਈ ਗੱਲ ਨਹੀਂ ਆ।
ਵੀ ਐਡੀ ਛੇਤੀ ਕਿੱਦਾਂ ਵੇਗੀਆਂ।
ਹਾਂ,
ਉਹ ਨਹੀਂ ਵੀਰ ਜੀ, ਇੱਕ ਮਾਲ ਚੰਗਾ, ਇੱਕ ਭਾਅ ਚੰਗਾ, ਇੱਕ ਬੰਦੇ ਦਾ ਸੁਭਾਅ ਚੰਗਾ। ਜਿਹੜੀ ਜ਼ਬਾਨ ਹੈ ਨਾ ਜ਼ਬਾਨ ਵੀਰ ਆਪਣੀ ਕੁਝ ਵੀ ਕਰਾ ਸਕਦੀ ਏ,
ਇੱਕ ਬੋਲ ਬਾਣੀ ਜ਼ਬਾਨ ਹੱਡੀਆਂ ਤੜਾ ਵੀ ਦਿੰਦੀ ਆ ਤੇ ਬਹੁਤ ਕੁਝ ਕਰਾ ਜਾਂਦੀ ਆ, ਇਹਦੇ 'ਚ ਹੱਡੀ ਕੋਈ ਨਹੀਂ ਹੁੰਦੀ।
ਇਹਦੇ ਹੱਡੀਆਂ ਬਚਾ ਵੀ ਦਿੰਦੀ ਏ। ਇਹਦੇ 'ਚ ਹੱਡੀ ਨਹੀਂ ਹੁੰਦੀ, ਇਹ ਸੱਤ ਅੱਠ ਵਾਲ ਪੈ ਜਾਂਦੇ ਆ ਪਰ ਇਹ 'ਚ ਹੱਡੀ ਨਹੀਂ ਹੁੰਦੀ ਯਾਰ, ਸੱਤ ਅੱਠ ਵਾਲ ਬੰਦੇ ਦੇ ਪਵਾ ਦਿੰਦੀ ਏ।
ਹਾਂ, ਪਵਾ ਦਿੰਦੀ ਪਵਾ ਦਿੰਦੀ।
ਤੇ ਬਾਕੀ ਵੀਰ ਆਪੋ ਆਪਣੀ ਸਮਝਿਆ, ਹਰ ਕਿਸੇ ਨੇ ਆਪਣਾ ਤਰੀਕਾ ਵੇਖਣਾ, ਆਪਾਂ ਆਪਣਾ ਵੇਖਣਾ ਵੀਰ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀਡੀਓ ਵੇਖਣ ਵਾਲਿਆਂ ਦਾ।
ਬੇਨਤੀ ਇਹੋ ਹੀ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਵੀਡੀਓ ਕਰ ਦਿਓ ਸ਼ੇਅਰ।
ਇਹ ਦੱਸ ਦੇਣਗੇ।